ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਭਾਈ।
ਸਾਹਮਣੇ ਆਏ। ਜਿਹਨੂੰ ਮਰਵਾਇਆ ਫੋਨ ਕਰਕੇ ਮਰਵਾਇਆ, ਫੋਨ ਕੀਤਾ।
ਪਿੰਡ 'ਚ ਬੰਦੇ ਦਾ ਬੰਦਾ ਦੇ ਰੋਗਾ, ਜਿੱਦਾਂ ਸਾਡਾ ਬੰਦਾ ਮਾਰਿਆ ਉਦਾਂ ਉਹ ਮਰੇ।
ਚਲੋ ਗੱਲ ਕਰਨ ਦੋ।
ਫਾਂਸੀ ਹੋਵੇ।
ਜਦੋਂ ਮੁੰਡਾ ਆਇਆ ਨਾ, ਫੋਨ ਕੀਤਾ ਉਸ ਬੰਦੇ ਨੇ ਵੀ ਇਹ ਘੇਰ ਲੋ, ਤੇ ਫਿਰ ਇਹਨੇ ਕਿਰਚਾ ਮਾਰੀਆਂ ਦੋ ਕੁੜੀਆਂ ਨਾਲ, ਇੱਕ ਪਿਓ ਆ, ਹੁਣ ਸਾਰੇ ਲੈਣ ਦਿੱਤਾ।
ਤਿੰਨ ਕੁੜੀਆਂ ਤੇ ਇੱਕ ਮੁੰਡਾ।
ਤਿੰਨ ਕੁੜੀਆਂ ਨਾਲ
ਰਾਤੋਂ ਰਾਤ ਹੋਣਗੇ।
ਹੁਣ ਸਾਰੇ ਲੈਣ ਦਿੱਤਾ।
ਆਮ ਪਾਰਟੀ ਬਣੀ ਆ, ਲੋਕਾਂ ਨੂੰ ਵੱਢ ਵੱਢ ਕੇ ਸੁੱਟ ਦੇਗੀ ਆਮ ਪਾਰਟੀ।
ਉਹ ਬੰਦਾ ਜਿਹਨੇ ਮਰਵਾਇਆ, ਉਹ ਬੰਦਾ ਆਣਾ ਚਾਹੀਦਾ ਸਾਹਮਣੇ, ਬੰਦਾ ਸਾਹਮਣੇ ਆਣਾ ਚਾਹੀਦਾ ਜਿਹਨੇ ਮਰਵਾਇਆ।
ਉਹ ਕਿਹੜੀ ਪਾਰਟੀ ਆ? ਆਹੀ ਨਾ ਕਿਸੇ ਨੂੰ ਵੋਟ ਪਾਏ ਦੇ, ਆਹੀ ਨੇ ਸਰਪੰਚ ਵੋਟਾਂ ਨਾਲ ਜਿਤਾਏ ਦਾ।
ਵੋਟਾਂ ਹੀ ਲੋਕੀ ਬਣਦੇ ਆ, ਕੱਲਾ ਕੌਣ ਬਣ ਜਾਂਦਾ
ਬੜਾ ਢਿੱਡ ਨੂੰ ਹੱਥ ਪਾਇਆ।
ਕਿਹੜਾ ਜ਼ਿਮੀਂਦਾਰ ਆ ਪਿੰਡ 'ਚ ਜਿਹਦਾ ਮਗਰ ਨਹੀਂ ਵੋਟ ਆਹੀ ਪਾਏ?
ਪਿੰਡ ਚੋਂ? ਨਹੀਂ ਕਿਸੇ ਨੇ ਵੋਟ ਪਾਏ, ਸਾਰੇ ਪਾਉਂਦੇ ਆ ਵੋਟ।
ਬਾਂਹ ਖੜੀ ਕਰਕੇ ਪਾਏ, ਨੰਗੇ ਹੋ ਕੇ ਲੋਕਾਂ ਨੂੰ ਵੋਟ ਪਾਏ। ਇਹ ਲੋਕੀ ਸਾਡਾ ਇਹ ਫਾਇਦਾ ਉਠਾਏ ਕੇ ਸਾਡੇ ਲੋਕੀ, ਸਾਡੇ ਬੱਚੇ ਮਾਰੇ ਕਦੇ ਹੈ।
ਇਹ ਥੋੜੀ ਗੱਲ ਹੈ ਕਿ ਅਸੀਂ ਵੋਟ ਬਣਾ ਕੇ ਤੇ ਆਪਣੇ ਬੱਚੇ ਤੇ ਸਾਡੇ ਬੱਚੇ ਸਾਡੇ ਨਾਲ ਬੱਚੇ ਮਰੇ ਲੱਗਣ।
ਅਸੀਂ ਆਪਣੇ ਲੋਕ ਕਮਾਉਂਦੇ ਤੇ ਆਪਣੇ ਖਾਂਦੇ ਆ।
ਅਸੀਂ ਸ਼ਮਸ਼ੇਰ ਨੂੰ ਵੀ ਵੋਟਾਂ ਦਿੱਤੀਆਂ, ਅਸੀਂ ਕਿਹਾ ਸ਼ਮਸ਼ੇਰ ਬਣਾਉਣਾ, ਅਸੀਂ
ਸਿੱਧੀ ਗੱਲ ਹੈ, ਬੰਦੇ ਬਾਂਹ ਤੇ ਪੀੜ ਵੀ ਹੋਵੇ।
ਸਾਨੂੰ ਕਿਸੇ ਦੀ ਜ਼ਰੂਰਤ ਨਹੀਂ।
ਸ਼ਮਸ਼ੇਰ ਨੂੰ ਵੋਟਾਂ ਦਿੱਤੀਆਂ।
ਸਾਨੂੰ ਕੋਈ ਮੰਗ ਨਹੀਂ, ਬੁੱਢਾ ਮਾਂ ਪਿਓ ਉਹਨਾਂ ਦਾ ਕੀ ਬਣੇਗਾ?
ਸਾਡੇ ਹਵਾਲੇ ਕਰੋ ਇਹਨਾਂ ਨੂੰ, ਚਾਹੇ ਇਹਨਾਂ ਨੂੰ ਫਾਂਸੀ ਦਾ ਹੁਕਮ ਹੋਏ।
ਮਾਂ ਦੇ ਅੱਗੇ ਸਦੈਣ ਉਹਦੀ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Harish Kakkar ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਮਾਮੂਲੀ ਜਿਹੇ ਵਿਵਾਦ ਦੇ ਚੱਲਦਿਆਂ 25 ਸਾਲਾ ਨੌਜਵਾਨ ਦਾ ਛੁਰੀਆਂ ਮਾਰ ਕੇ ਕਤਲ ਕਰ ਦਿੱਤਾ। ਹੈਰਾਨੀ ਦੀ ਗੱਲ ਇਹ ਹੈ ਕਿ ਕਤਲ ਵਿੱਚ ਇੱਕੋ ਪਰਿਵਾਰ ਦੀਆਂ ਚਾਰ ਔਰਤਾਂ ਵੀ ਸ਼ਾਮਲ ਸਨ। ਮਾਮਲਾ ਨਜ਼ਦੀਕ ਕਸਬਾ ਦੀਨਾਨਗਰ ਦੇ ਸਰਹੱਦੀ ਪਿੰਡ ਚੌਂਤਾ ਦਾ ਹੈ। ਜਾਣਕਾਰੀ ਅਨੁਸਾਰ ਵਿਵਾਦ ਸਕੂਲ ਦੀ ਗੱਡੀ ਇੱਕ ਜਗ੍ਹਾ ਤੇ ਪਾਰਕ ਕਰਨ ਤੋਂ ਭਖਿਆ ਸੀ। ਸੁਨੀਲ ਕੁਮਾਰ, ਜੋ ਕਿ ਸਕੂਲ ਵੈਨ ਚਲਾਉਂਦਾ ਸੀ, ਤਰਸੇਮ ਦੀ ਜਗ੍ਹਾ ਤੇ ਵੈਨ ਪਾਰਕ ਕਰ ਦਿੰਦਾ ਸੀ, ਜਿਸ ਨੂੰ ਤਰਸੇਮ ਨੇ ਇੱਕ ਵਾਰ ਰੋਕਿਆ ਸੀ। ਅੱਜ ਸੁਨੀਲ ਇਕੱਲਾ ਕਿਤੇ ਜਾ ਰਿਹਾ ਸੀ ਕਿ ਤਰਸੇਮ ਨਾਂ ਵਿਅਕਤੀ ਨੇ ਪਹਿਲਾਂ ਉਸਦੇ ਚਪੇੜ ਮਾਰੀ ਤੇ ਕਿਹਾ ਕਿ ਇਸ ਨੂੰ ਅੱਜ ਸਾਡੀ ਜਗ੍ਹਾ ਤੇ ਵੈਨ ਲਗਾਉਣ ਦਾ ਮਜ਼ਾ ਚਖਾ ਦਿਓ। ਫਿਰ ਉਸਦੇ ਘਰ ਦੀਆਂ ਔਰਤਾਂ ਨੇ ਵੀ ਉਸ ਨੂੰ ਫੜ ਲਿਆ ਅਤੇ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਔਰਤਾਂ ਵਿੱਚ ਤਰਸੇਮ ਦੀ ਪਤਨੀ ਅਤੇ ਤਿੰਨ ਬੇਟੀਆਂ ਸ਼ਾਮਲ ਸਨ। ਇੰਨੇ ਵਿੱਚ ਤਰਸੇਮ ਨਾਂ ਦੇ ਵਿਅਕਤੀ ਨੇ ਛੁਰੀ ਕੱਢ ਕੇ ਮਨੀਸ਼ ਦੇ ਢਿੱਡ ਵਿੱਚ ਵਾਰ ਕਰਨੇ ਸ਼ੁਰੂ ਕਰ ਦਿੱਤੇ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਦੀਨਾਨਗਰ ਪੁਲਿਸ ਦੇ ਡੀਐਸਪੀ ਰਜਿੰਦਰ ਮਨਹਾਸ ਨੇ ਦੱਸਿਆ ਕਿ ਦੀਨਾਨਗਰ ਥਾਣੇ ਵਿੱਚ ਚਾਰ ਔਰਤਾਂ ਸਮੇਤ ਸੇਮੇ ਦੇ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਸਾਰੇ ਦੇ ਸਾਰੇ ਦੋਸ਼ੀ ਪੁਲਿਸ ਵੱਲੋਂ 2 ਘੰਟੇ ਦੇ ਅੰਦਰ ਹੀ ਗ੍ਰਿਫਤਾਰ ਕਰ ਲਏ ਗਏ ਹਨ, ਜਿਨ੍ਹਾਂ ਵਿੱਚ ਤਰਸੇਮ ਸਿੰਘ, ਉਸ ਦੀ ਪਤਨੀ ਅਤੇ ਤਿੰਨ ਬੇਟੀਆਂ ਸ਼ਾਮਲ ਹਨ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਇੱਕ ਗੱਡੀ ਦੀ ਮਾਮੂਲੀ ਪਾਰਕਿੰਗ ਨੂੰ ਲੈ ਕੇ ਝਗੜਾ ਇੱਥੋਂ ਤੱਕ ਵੱਧ ਗਿਆ ਕਿ ਇੱਕ ਨੌਜਵਾਨ ਦਾ ਛੁਰੀਆਂ ਮਾਰ ਕੇ ਕਰ ਦਿੱਤਾ ਕਤਲ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਨਾਲ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, Harish Kakkar ਦੀ ਇਸ ਰਿਪੋਰਟ ਦੇ ਨਾਲ।
ਮੇਰਾ ਨਾਂ ਸ਼ੋਕ ਆ ਜੀ। ਇਹਦੀ ਕਿਤੇ ਪਹਿਲੇ ਗੱਡੀ ਤੋਂ ਟੱਸਰ ਵੱਜੀ, ਉੱਥੋਂ ਉਹਨੇ ਗੱਡੀ ਪਿੱਛੇ ਢਾਲੀ। ਇਹਨਾਂ ਕੱਲ ਫੇਰ ਉਹਨੂੰ ਢਾਲਿਆ ਆ ਕੇ, ਪਹਿਲੇ ਵੀ ਇਹਨੂੰ ਕੁੱਟਿਆ।
ਤੇ ਰਾਤੀ ਫੇਰ ਇਹਨੂੰ ਢਾਲਿਆ ਕੱਲੇ ਨੂੰ ਦੇਖ ਕੇ। ਕੱਲ ਇਹ ਨਹੀਂ, ਕੱਲ ਉਹਨੂੰ ਮਾਰਿਆ ਬਸ। ਘਰ ਸਾਨੂੰ ਪਤਾ ਲੱਗਾ ਤਾਂ ਉਸ ਵੇਲੇ ਆਏ, ਉਹ ਕੰਮ ਹੋ ਵੀ ਗਿਆ।
ਡੈਥ ਹੋ ਗਈ ਮੁੰਡੇ ਦੀ?
ਹਾਂਜੀ।
ਪੁਲਿਸ ਪਹੁੰਚੀ ਫਿਰ?
ਬਾਅਦ ਚ ਆਈ ਹੈ ਪੁਲਿਸ।
ਕੀ ਮੰਗ ਕਰਦੇ?
ਤੁਹਾਨੂੰ ਪਤਾ ਹੀ ਕੀ ਇਨਸਾਫ ਹੋ ਚਾਹੀਦਾ ਸਾਨੂੰ। ਕੱਲਾ ਕੱਲਾ ਇਹ ਕਮਾਣੇ ਵਾਲਾ ਸਾਡੇ ਸਿਰ ਤੇ, ਉਹੀ ਉਹਦੇ ਸਿਰ ਤੇ ਖਾਂਦੇ ਰਹੇ ਆ। ਕੀ ਕਰੇਗਾ ਉਹ? ਘਰ ਕੁੱਲਾ ਨਹੀਂ, ਮਾਂ ਸ਼ਦੈਣ ਹੈ ਇਹਦੀ।
ਤੇ ਕੀ ਮੰਗ ਹੈ ਤੁਹਾਡੀ ਇਸ ਨੂੰ ਲੈ ਕੇ?
ਸਾਡੀ ਮੰਗ ਕਿ ਬੰਦੇ ਦਾ ਬੰਦਾ ਦੇਣ, ਮੰਗ ਕੋਈ ਵੀ ਨਹੀਂ ਆ।
ਇਨਸਾਫ ਚਾਹੀਦਾ, ਤੁਹਾਨੂੰ ਪਤਾ ਹੀ ਆ।
ਸਾਡੇ ਹਵਾਲੇ ਕਰੋ, ਇਹ ਫਾਂਸੀ ਦਾ।
ਹਾਂ।
ਠੀਕ ਹੈ।
ਤਰਸੇਮ ਲਾਲ ਮੇਰਾ, ਪਿੰਡ ਚੌਂਤਾ।
ਕੀ ਕੀ ਗੱਲਬਾਤ ਹੋਈ ਗੱਲ?
ਗੱਲਬਾਤ ਕੱਲ ਅਸੀਂ ਦੇਖਣ ਆਏ ਇੱਥੇ ਸਾਹਮਣੇ ਤੇ ਮੁੰਡਾ ਮੇਰਾ ਇੱਥੇ ਬੈਠਾ ਸੀ ਤੇ ਇਹਦੇ ਕੋਲ ਲੱਗੇ ਮੈਂ ਚਲ ਗਿਆ। ਫਿਰ ਆਇਆ 2 ਮਿੰਟ ਬਾਅਦ ਆਇਆ ਤੇ ਇੱਥੇ ਕਰਚਾ ਮਾਰ ਛੱਡੀ ਦੀਆਂ ਤੇ ਇੱਕ ਬਿੰਦੂ ਹੈ ਜੀ, ਉਹ ਵੀ ਮਰਵਾਇਆ ਮੁੰਡਾ। ਪੰਜ ਛੇ ਜਣੇ ਸੀ।
ਪੰਜ ਛੇ ਜਣੇ।
ਪੁਲਿਸ ਬਾਅਦ ਚ ਆਈ ਸੀ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਜੀ, ਫਾਂਸੀ ਹੋਣੀ ਚਾਹੀਦੀ।
ਮੇਰਾ ਨਾਮ ਭਾਈ ਜੋਗੇਸ਼ ਆ, ਪਿੰਡ ਚੌਂਤਾ ਹੈ ਜੀ।
ਕਿਹੜਾ ਪਿੰਡ? ਜੀ।
ਇੱਥੇ ਸਤਵਾਹ ਹੀ, ਸਤਵਾਹ ਤੇ ਇੱਥੇ ਖੜੇ ਸੀ ਤੇ ਸਾਹਮਣੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ।
ਕਿਹਦੀ ਬਹਿਸ ਹੋਈ?
ਇਹ ਦੋਨਾਂ ਦੀ ਆਪਸ ਚ, ਮਨੀਸ਼ ਦੀ ਤੇ ਸੇਮੇ ਦੀ, ਤੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ ਤੇ ਸੇਮੇ ਨੇ ਮਾਰਤੀ ਚਪੇੜ ਤੇ ਉਹਨੇ ਚਪੇੜ ਮਾਰਤੀ। ਨਾਲ ਇਹਦੇ ਹੀ ਤਿੰਨ ਕੁੜੀਆਂ, ਨਾਲ ਜਨਾਨੀ ਉਹਦੀ, ਚਾਰ ਜਣੇ ਤੇ ਪੰਜਵਾਂ ਆਪ। ਚਾਰਾਂ ਨੇ ਫੜਿਆ, ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ।
ਕੱਲਾ ਹੀ?
ਉਸ ਟਾਈਮ ਇਕੱਲਾ ਇਹ।
ਕਿੰਨੀ ਕੁ ਉਮਰ ਹੈ?
ਉਮਰ ਹੀ ਕੋਈ 25 26। ਹਾਂਜੀ।
ਕਿੰਨੀਆਂ ਕਿੱਥੇ ਮਾਰੀ?
ਕਿਰਚਾਂ ਤਿੰਨ।
ਮੌਕੇ ਤੇ ਡੈਥ ਹੋ ਗਈ ਸੀ?
ਹਾਂ, ਮੌਕੇ ਤੇ ਜਾਂਦੇ ਜਾਂਦੇ ਗੱਡੀ ਲੈਂਦੇ ਡੈਥ ਹੋ ਗਈ।
ਕੀ ਹੋਇਆ? ਪੁਲਿਸ ਪ੍ਰਸ਼ਾਸਨ ਪਹੁੰਚੀ?
ਹਾਂ, ਪੁਲਿਸ ਪ੍ਰਸ਼ਾਸਨ ਪਹੁੰਚੀ।
ਕੀ ਪ੍ਰਸ਼ਾਸਨ ਦੀ ਉਮੀਦ ਕਰਦੇ ਹੋ?
ਉਮੀਦ ਕਰਦੇ ਹਾਂ ਕਿ ਮੰਗ ਕਰਦੇ ਹਾਂ ਬਸ ਇਹ ਕਿ ਖੂਨ ਦੇ ਬਦਲੇ ਖੂਨ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ ਬਸ।
ਪਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਆ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ। ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ 1-1.5 ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ FIR number 304 ਅੰਡਰ ਸੈਕਸ਼ਨ 103, 191, 191 3 BNS ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਮੁਜਰਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।
ਕੋਈ ਪੁਰਾਣੇ ਪਰਿਵਾਰ।